Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦੇ ਮੁਹਾਵਰੇ ਡੱਡੇ ਦੇ ਕਰਾਂਗੇ, ਡ ਡਮਰੂ ਦੇ। Now let's start. Number first ਹੈ ਡੰਡੇ ਵਜਾਉਣੇ, ਵਿਹਲੇ ਫਿਰਨਾ। ਬੇਰੋਜ਼ਗਾਰੀ ਵਧੇਰੇ ਹੋਣ ਕਰਕੇ ਐਮਏ ਪਾਸ ਦਰਸ਼ਨ ਵੀ ਡੰਡੇ ਵਜਾਉਂਦਾ ਫਿਰਦਾ ਹੈ। ਯਾਨੀ ਕਿ ਇੰਨੀ ਬੇਰੋਜ਼ਗਾਰੀ ਵੱਧ ਗਈ ਹੈ ਕਿ ਐਮਏ ਪਾਸ ਜਿਹੜਾ ਦਰਸ਼ਨ ਆ, ਉਹ ਵੀ ਵਿਹਲਾ ਹੀ ਫਿਰਦਾ। ਨੈਕਸਟ ਹੈ ਡੁੱਬ ਮਰਨਾ, ਬਹੁਤ ਸ਼ਰਮਸਾਰ ਹੋਣਾ। ਗੁਰਨਾਮ ਨੇ ਸ਼ਰਾਬ ਦੇ ਨਸ਼ੇ ਵਿੱਚ ਮਾਤਾ ਤੇ ਹੱਥ ਚੁੱਕਿਆ ਸੀ, ਪਰ ਹੁਣ ਡੁੱਬ ਮਰਨ ਦੇ ਬਰਾਬਰ ਹੋਇਆ ਪਿਆ ਹੈ। ਨੰਬਰ ਥਰਡ ਹੈ ਡਕਾਰ ਤੱਕ ਨਾ ਮਾਰਨਾ, ਚੁੱਪਚਾਪ ਸਾਰਾ ਕੁਝ ਹਜ਼ਮ ਕਰ ਜਾਣਾ। ਰਮੇਸ਼ ਤਾਂ ਐਡਾ ਵੱਡਾ ਠੱਗ ਹੈ ਕਿ ਉਹ ਲੱਖਾਂ ਦੀਆਂ ਠੱਗੀਆਂ ਮਾਰ ਕੇ ਵੀ ਡਕਾਰ ਤੱਕ ਨਹੀਂ ਮਾਰਦਾ। ਨੈਕਸਟ ਨੰਬਰ ਫੋਰਥ ਹੈ ਡੁੱਬਦੇ ਨੂੰ ਤੀਲੇ ਦਾ ਸਹਾਰਾ, ਬੇਆਸਰੇ ਨੂੰ ਮਾਮੂਲੀ ਚੀਜ਼ ਦਾ ਆਸਰਾ ਮਿਲਣਾ। ਜਦੋਂ ਕਲੱਬ ਵਾਲਿਆਂ ਨੇ ਗਰੀਬ ਬਿਮਾਰ ਨੂੰ ਹਜ਼ਾਰਾਂ ਰੁਪਈਆ ਦਵਾਈ ਲਈ ਦਿੱਤਾ, 1000 ਰੁਪਏ ਦਵਾਈ ਲਈ ਦਿੱਤਾ, ਤਾਂ ਉਸ ਲਈ ਡੁੱਬਦੇ ਨੂੰ ਤੀਲੇ ਦਾ ਸਹਾਰਾ ਹੀ ਸੀ। ਡੱਕੇ ਡੋਲੇ ਖਾਣਾ, ਨਿਆਸਰੇ ਹੋ ਕੇ ਭਟਕਦੇ ਫਿਰਨਾ। ਨੌਕਰੀਆਂ ਨਾ ਮਿਲਣ ਕਰਕੇ ਵਧੇਰੇ ਨੌਜਵਾਨ ਡੱਕੋ ਡੋਲੇ ਹੀ ਖਾਂਦੇ ਫਿਰਦੇ ਹਨ। ਨੰਬਰ 6 ਹੈ ਡੋਲਾ ਦੇਣਾ, ਧੀ ਦਾ ਰਿਸ਼ਤਾ ਦੇਣਾ। ਪੁਰਾਣੇ ਸਮਿਆਂ ਵਿੱਚ ਲੋਕ ਲਾਗੀਆਂ ਦੇ ਕਹਿਣ ਤੇ ਹੀ ਧੀ ਦਾ ਡੋਲਾ ਦਿੰਦੇ ਸਨ ਜਾਂ ਹਨ। ਨੰਬਰ 7, ਡੰਡਾ ਪੀਰ ਹੈ ਵਿਗੜਿਆ ਤਿਗੜਿਆ ਦਾ। ਬੁਰੇ ਲੋਕ ਸਖਤੀ ਨਾਲ ਹੀ ਕੰਮ ਕਰਦੇ ਹਨ। ਜਦੋਂ ਜੌਨ ਨੇ ਥਾਣੇਦਾਰ ਨੂੰ ਸੱਚਾਈ ਨਾ ਦੱਸੀ ਤਾਂ ਥਾਣੇਦਾਰ ਨੇ ਕਿਹਾ ਕਿ ਤੂੰ ਪਿਆਰ ਨਾਲ ਕੁਝ ਨਹੀਂ ਦੱਸੇਗਾ, ਕਿਉਂਕਿ ਸਿਆਣਿਆਂ ਨੇ ਕਿਹਾ ਹੈ ਕਿ ਡੰਡਾ ਪੀਰ ਹੈ ਵਿਗੜਿਆ ਤਿਗੜਿਆ ਦਾ। ਨੰਬਰ 8 ਹੈ ਡਕਾਰ ਜਾਣਾ, ਹੜਪ ਕਰ ਜਾਣਾ। ਰਾਜਨੀਤਿਕ ਆਗੂਆਂ ਤੇ ਅਫਸਰਸ਼ਾਹ ਵਿੱਚ ਭ੍ਰਿਸ਼ਟਾਚਾਰ ਇੰਨਾ ਵੱਧ ਗਿਆ ਹੈ ਕਿ ਲੋਕ ਕਰੋੜਾਂ ਰੁਪਏ ਡਕਾਰ ਜਾਂਦੇ ਹਨ। ਐਂਡ ਲਾਸਟ ਹੈ ਨੰਬਰ 9 ਤੇ ਡੁੱਬਦੀ ਬੇੜੀ ਪਾਰ ਲਾਉਣਾ, ਮੁਸੀਬਤ ਤੋਂ ਬਚਾਉਣਾ। ਪਰਮਾਤਮਾ ਹੀ ਮੁਸੀਬਤ ਵੇਲੇ ਸਭ ਦੀ ਡੁੱਬਦੀ ਬੇੜੀ ਪਾਰ ਲਾਉਂਦਾ ਹੈ। ਇਹ ਡੱਡੇ ਦੇ ਮੁਹਾਵਰੇ ਹੈ। ਅਸੀਂ ਪਹਿਲੇ ਡ ਢੋਲਕ ਦੇ ਕੀਤੇ ਸੀ, ਇਹ ਡਮਰੂ ਦੇ, ਠੀਕ ਹੈ। ਸੈਪਰੇਟ ਕਾਪੀ ਲਗਾਈ ਹੈ, ਨੈਕਸਟ ਉੱਥੇ ਹੀ ਹੋਣੇ ਚਾਹੀਦੇ ਆ।